ਵਾਹਿਗੁਰੂ ਸਾਹਿਬ ਜੀ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ। ਏਕ ਆਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੈ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ।
ਰਹਾਉ। ਮਾਂ ਦੁੱਤਰ ਮਾਇਆ ਜੈਸੇ ਪਵਨ ਝੁਲਾਇਆ। ਸੁਨ ਸੁਨ ਹੀ ਡਰਾਇਆ। ਕਰੜੋ ਧਰਮ ਰਾਇਆ। ਗਿਰੇ ਆਂਧ ਕੁਪਾਇਆ। ਪਾਵਕ ਸਗਰਾਇਆ। ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਪਾਇਆ। ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਤਿੰਨ ਬੇਦੀਅਨ ਕੇ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਸਭ ਸਿੱਖਣ ਕੋ ਸੁਖ ਦੈ, ਜੈ ਤੈ ਭਏ ਸਹਾਇ। ਜੈ ਤੈ ਭਏ ਸਹਾਇ। ਵਾਹਿਗੁਰੂ ਜੀ। ਚੌਪਈ। ਆਮਿਟ ਸਿੰਘ ਦਲ ਹਰਜੂ ਹਇਓ, ਹਾਹਾਕਾਰ ਛਤਰ ਦਲ ਭਇਓ। ਅਮਿਟ ਸਿੰਘ ਦਲ ਹਰਜੂ ਹਇਓ, ਹਾਹਾਕਾਰ ਛਤਰ ਦਲ ਭਇਓ। ਉਤ ਤੇ ਸੂਰ ਅਸਤ ਹੋਏ ਗਇਓ। ਪ੍ਰਾਚੀ ਦਿਸ ਤੇ ਸਸ ਪ੍ਰਗਟਿਓ। ਚਾਰ ਜਾਮ ਦਿਨ ਸਗਰ ਕੀਨੋ, ਬੀਰਨ ਕੋ ਬਲ ਹੋਏ ਗਇਓ ਛੀਨੋ। ਦੋ ਦਲ ਆਪ ਆਪ ਮਿਲ ਧਾਏ। ਇਤ ਜਦ ਬੀਰ ਬਸਤ ਗ੍ਰਹਿ ਆਏ। ਬੀਰਨ ਕੋ ਬਲ ਹੋਏ ਗਇਓ ਛੀਨੋ, ਦੋ ਦਲ ਆਪ ਆਪ ਮਿਲ ਧਾਏ।
ਇਤ ਜਰ ਜਦ ਬੀਰ ਬਤ ਗ੍ਰਿਹ ਆਏ। ਇਹ ਸ੍ਰੀ ਨਾਟ ਗ੍ਰੰਥੇ ਕ੍ਰਿਸ਼ਨ ਅਵਤਾਰ ਯੁੱਧ ਪ੍ਰਬੰਧੇ ਆ ਮਿਟ ਸਿੰਘ ਸੈਨਾ ਸਹਿਤ ਬੱਧੇ ਧਿਆਏ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।